ਸਾਨੂੰ ਅਕਲਾਂ ਆਈਆਂ ਬਾਬਾ ਸਾਹਿਬ ਨੂੰ ਪੜ੍ਹ ਪੜ੍ਹ ਕੇ, ਸਾਨੂੰ ਅਕਲਾਂ ਆਈਆਂ। ਉਹਨਾਂ ਵਾਂਗ ਕਰਾਂਗੀ ਮਾਂ ਮੈਂ ਵੀ ਉੱਚ ਪੜ੍ਹਾਈਆਂ। ਉਹਨਾਂ ਵਾਂਗ ਕਰਾਂਗੀ ਮਾਂ ਮੈਂ ਵੀ ਉੱਚ ਪੜ੍ਹਾਈਆਂ। ਨਾ ਫਿਕਰ ਕਰੀਂ ਮਾਏ ਮੇਰੇ ਵਿਆਹ ਸ਼ਾਦੀ ਦਾ, ਮੈਂ ਸਾਬਤ ਕਰ ਦੂੰਗੀ ਕਿ ਧੀਆਂ ਨਹੀਂ ਪਰਾਈਆਂ। ਮੈਂ ਸਾਬਤ ਕਰ ਦੂੰਗੀ ਕਿ ਧੀਆਂ ਨਹੀਂ ਪਰਾਈਆਂ। ਕੀ ਪੇਕੇ ਕੀ ਸਹੁਰੇ, ਮੈਂ ਸਭ ਦੀ ਸ਼ਾਨ ਬਣਾਂਗੀ। ਨਾ ਹਿੰਦੂ ਨਾ ਮੁਸਲਿਮ, ਨੇਕ ਇਨਸਾਨ ਬਣਾਂਗੀ। ਕੀ ਪੇਕੇ ਕੀ ਸਹੁਰੇ, ਮੈਂ ਸਭ ਦੀ ਸ਼ਾਨ ਬਣਾਂਗੀ। ਨਾ ਹਿੰਦੂ ਨਾ ਮੁਸਲਿਮ, ਨੇਕ ਇਨਸਾਨ ਬਣਾਂਗੀ। ਇਸ ਦੇਸ਼ ਸਮਾਜ ਲਈ ਮੇਰਾ ਸਭ ਕੁਝ ਅਰਪਣ, ਬਾਬਾ ਸਾਹਿਬ ਦੀ ਧੀ ਹਾਂ ਮੈਂ ਬਹੁਤ ਮਹਾਨ ਬਣਾਂਗੀ। ਬਾਬਾ ਸਾਹਿਬ ਦੀ ਧੀ ਹਾਂ ਮੈਂ ਬਹੁਤ ਮਹਾਨ ਬਣਾਂਗੀ। ਮੈਂ ਅੰਧ ਵਿਸ਼ਵਾਸਾਂ ਨੂੰ ਨੇੜੇ ਆਉਣ ਨਾ ਦੇਵਾਂ। ਮੈਂ ਅੰਧ ਵਿਸ਼ਵਾਸਾਂ ਨੂੰ ਨੇੜੇ ਆਉਣ ਨਾ ਦੇਵਾਂ। ਮੈਂ ਧੋਖੇਬਾਜ਼ਾਂ ਨੂੰ ਦਗਾ ਕਮਾਉਣ ਨਾ ਦੇਵਾਂ। ਮੈਂ ਅੰਧ ਵਿਸ਼ਵਾਸਾਂ ਨੂੰ ਨੇੜੇ ਆਉਣ ਨਾ ਦੇਵਾਂ। ਮੈਂ ਧੋਖੇਬਾਜ਼ਾਂ ਨੂੰ ਦਗਾ ਕਮਾਉਣ ਨਾ ਦੇਵਾਂ। ਮੇਰੀ ਕੁੱਖ ਨੇ ਹੀ ਸਿਰਜੀ ਇਹ ਦੁਨੀਆ ਸਾਰੀ, ਕੁੱਖਾਂ ਵਿੱਚ ਧੀਆਂ ਦਾ ਕਤਲ ਕਰਾਉਣ ਨਾ ਦੇਵਾਂ। ਮੈਂ ਅੰਧ ਵਿਸ਼ਵਾਸਾਂ ਨੂੰ ਨੇੜੇ ਆਉਣ ਨਾ ਦੇਵਾਂ। ਮੈਂ ਧੋਖੇਬਾਜ਼ਾਂ ਨੂੰ ਦਗਾ ਕਮਾਉਣ ਨਾ ਦੇਵਾਂ। ਮੇਰੀ ਕੁੱਖ ਨੇ ਹੀ ਸਿਰਜੀ ਇਹ ਦੁਨੀਆ ਸਾਰੀ, ਕੁੱਖਾਂ ਵਿੱਚ ਧੀਆਂ ਦਾ ਕਤਲ ਕਰਾਉਣ ਨਾ ਦੇਵਾਂ। ਮੈਂ ਮਨੂ ਭਗਤਣੀ ਨਹੀਂ, ਮੈਂ ਮਨੂ ਭਗਤਣੀ ਨਹੀਂ ਜੋ ਜ਼ੁਲਮ ਸਹਾਂਗੀ, ਕੋਈ ਮੇਰਾ ਰਾਹ ਰੋਕੇ ਨਹੀਂ ਚੁੱਪ ਰਹਾਂਗੀ। ਮੈਂ ਮਨੂ ਭਗਤਣੀ ਨਹੀਂ ਜੋ ਜ਼ੁਲਮ ਸਹਾਂਗੀ, ਕੋਈ ਮੇਰਾ ਰਾਹ ਰੋਕੇ ਨਹੀਂ ਚੁੱਪ ਰਹਾਂਗੀ। ਜ਼ਿੰਮੇਵਾਰੀਆਂ ਫਰਜ਼ਾਂ ਦਾ ਅਹਿਸਾਸ ਹੈ ਪੂਰਾ, ਜ਼ਿੰਮੇਵਾਰੀਆਂ ਫਰਜ਼ਾਂ ਦਾ ਅਹਿਸਾਸ ਹੈ ਪੂਰਾ। ਮੈਂ ਸੱਚੋ ਸੱਚ ਸਹਿਜਲ ਬੇਖੌਫ ਕਹਾਂਗੀ। ਜ਼ਿੰਮੇਵਾਰੀਆਂ ਫਰਜ਼ਾਂ ਦਾ ਅਹਿਸਾਸ ਹੈ ਪੂਰਾ, ਮੈਂ ਸੱਚੋ ਸੱਚ ਸਹਿਜਲ ਬੇਖੌਫ ਕਹਾਂਗੀ। ਬਹੁਤ ਬਹੁਤ ਧੰਨਵਾਦ।